ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇੱਕ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਫਿਰੋਜ਼ਪੁਰ ਤੋਂ ਵਾਇਆ ਮੱਲਾਂਵਾਲਾ ਹੋ ਕੇ Makhu ਨੂੰ ਰੋਡ ਜਾਂਦਾ ਹੈ, ਉਹਦੇ ਉੱਪਰ ਦੋਸਤੋ ਕਾਫੀ ਚਿਰ ਤੋਂ ਜਿਹੜਾ ਪਿੰਡ ਝਮਕੇ ਪੱਧਰੀ ਦੇ ਨੇੜੇ ਇੱਕ ਪੁਲ ਬਣ ਰਿਹਾ ਸੀ ਦੋ ਨਹਿਰਾਂ ਤੇ ਅਤੇ ਰੇਲਵੇ ਲਾਈਨ ਦੇ ਉੱਪਰ, ਤੇ ਉਹ ਪੁਲ ਹੁਣ ਦੋਸਤੋ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਇਹ ਆਪਾਂ ਉਸੇ ਪੁਲ ਦੇ ਉੱਪਰ ਸਫ਼ਰ ਕਰ ਰਹੇ ਹਾਂ ਤੇ ਦੋਸਤੋ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਜਦੋਂ ਆਪਾਂ ਫਿਰੋਜ਼ਪੁਰ ਤੋਂ ਮੱਲਾਂਵਾਲਾ ਹੋ ਕੇ Makhu, ਇੱਧਰ ਹਰੀਕੇ, ਤਰਨਤਾਰਨ, ਅੰਮ੍ਰਿਤਸਰ ਜਾਂ ਜਿਨ੍ਹਾਂ ਦੋਸਤਾਂ ਨੇ ਜਲੰਧਰ ਨੂੰ ਜਾਣਾ ਹੁੰਦਾ ਹੈ, ਤਾਂ ਉਹਨਾਂ ਦੇ ਵਾਸਤੇ ਜਿਹੜਾ ਇਹ ਰੋਡ ਆ ਬਹੁਤ ਸ਼ਾਰਟਕੱਟ ਰਸਤਾ ਪੈਂਦਾ ਹੈ। ਤੇ ਇਹ ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਸੀ ਪੁਲ ਦਾ ਕੰਮ, ਕਿਉਂਕਿ ਪੁਲ ਲੰਮਾ ਕਾਫੀ ਆ, ਲਗਭਗ ਦੋ ਕਿਲੋਮੀਟਰ ਇਸ ਪੁਲ ਦੀ ਲੰਬਾਈ ਹੋਵੇਗੀ। ਤੇ ਇਹ ਦੋ ਨਹਿਰਾਂ ਦੇ ਉੱਪਰ ਦੀ ਤੇ ਰੇਲਵੇ ਲਾਈਨ ਦੇ ਉੱਪਰ ਦੀ ਇਹ ਪੁਲ ਤਿਆਰ ਹੋਇਆ ਤੇ ਇਹ ਇਸ ਸਮੇਂ ਬਿਲਕੁਲ ਤਿਆਰ ਆ ਤੇ ਆਵਾਜਾਈ ਇਹਦੇ ਉੱਪਰ ਪ੍ਰੋਪਰ ਚੱਲ ਰਹੀ ਆ। ਤੇ ਦੋਸਤੋ ਹੁਣ ਇੱਥੋਂ ਮੱਲਾਂ ਵਾਲੇ ਤੋਂ ਜੇ ਆਪਾਂ Makhu ਜਾਣਾ ਹੈ ਤੇ ਮੇਰੇ ਹਿਸਾਬ ਨਾਲ ਵੀਹ ਪੱਚੀ ਮਿੰਟ ਦਾ ਰਸਤਾ ਹੀ ਹੋਵੇਗਾ। ਤੇ ਜੇਕਰ ਆਪਾਂ ਉੱਪਰ ਦੀ ਜਾਂ ਪਹਿਲਾਂ ਪਿੰਡਾਂ ਦੇ ਵਿੱਚ ਘੁੰਮ ਕੇ ਆਉਂਦੇ ਸੀ ਤਾਂ ਉਹਦੀ ਬਹੁਤ ਖੱਜਲ ਖੁਆਰੀ ਸੀ। ਤੇ ਦੋਸਤੋ ਇਸ ਜਾਣਕਾਰੀ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਦੋਸਤਾਂ ਦੇ ਨਾਲ ਵੀ ਸਾਂਝਾ ਜ਼ਰੂਰ ਕਰ ਦਿਆ ਜੇ, ਕਿਉਂਕਿ ਪਹਿਲਾਂ ਜਿਹੜਾ ਇਹ ਰਸਤਾ ਸੀ ਇਹ ਜਾਂ ਤਾਂ ਪਿੰਡਾਂ ਦੇ ਵਿੱਚ ਦੀ ਘੁੰਮ ਕੇ ਜਾਣਾ ਪੈਂਦਾ ਸੀ ਤੇ ਥੋੜ੍ਹਾ ਜਿਹਾ ਖੱਜਲ ਖੁਆਰੀ ਜ਼ਰੂਰ ਹੁੰਦੀ ਸੀ। ਤੇ ਹੁਣ ਦੋਸਤੋ ਇਹ ਜਿਹੜਾ ਪੁਲ ਆ ਇਹ ਬਿਲਕੁਲ ਤਿਆਰ ਆ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬੜਾ ਖੂਬਸੂਰਤ ਜਿਹੜਾ ਇਹ ਪੁਲ ਤਿਆਰ ਹੋਇਆ। ਤੇ ਬਾਕੀ ਜਿਹੜਾ ਮੱਲਾਂ ਵਾਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਰੋਡ ਆ ਉਸ ਦਾ ਵੀ ਕੁਝ ਹਿੱਸਾ ਬਣ ਚੁੱਕਾ, ਬਾਕੀ ਉਸ ਰੋਡ ਦਾ ਹਾਲੇ ਕੰਮ ਚੱਲ ਰਿਹਾ ਹੈ। ਤੇ ਜੇਕਰ ਆਪਾਂ ਗੱਲ ਕਰੀਏ Makhu ਤੋਂ ਲੈ ਕੇ ਮੱਲਾਂ ਵਾਲੇ ਤੱਕ ਦੀ, ਤਾਂ ਇਹ ਸਾਰਾ ਰੋਡ ਬਿਲਕੁਲ ਤਿਆਰ ਆ, ਬਿਲਕੁਲ ਸਾਫ਼ ਸੁਥਰਾ ਰੋਡ ਆ ਤੇ ਲਗਭਗ ਵੀਹ ਕੁ ਮਿੰਟ ਦਾ ਸਮਾਂ ਹੀ ਲੱਗਦਾ ਮੱਲਾਂ ਵਾਲੇ ਤੋਂ Makhu ਤੱਕ ਪਹੁੰਚਣ ਦਾ। ਤੇ ਦੋਸਤੋ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝੀ ਜ਼ਰੂਰ ਕਰਿਆ ਜੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਾਣਕਾਰੀ ਭਰਪੂਰ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਤੇ ਇਹ ਜਿਹੜੀਆਂ ਨਹਿਰਾਂ ਨੇ ਇੱਥੋਂ ਲੰਘਦੀਆਂ ਸਾਹਮਣੇ, ਇਹ ਰੇਲ ਗੱਡੀ ਦੀ ਲਾਈਨ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਵਰ ਕਰਕੇ ਇੱਕੋ ਹੀ ਇਹ ਜਿਹੜਾ ਪੁਲ ਤਿਆਰ ਕੀਤਾ ਗਿਆ ਹੈ।